ਲਓ ਵੀ ਕਿਸਾਨ ਭਰਾਵੋ, ਤੁਹਾਡਾ ਜਿਹੜਾ ਝੋਨਾ ਚਾਲੀ ਪੰਤਾਲੀ ਦਿਨਾਂ ਦਾ ਹੋ ਚੁੱਕਿਆ ਤੇ ਮੌਸਮ ਸਿੱਲਾ ਹੋਣ ਕਰਕੇ ਗੋਭ ਦੀ ਸਮੱ- ਸੁੰਡੀ ਦੀ ਸਮੱਸਿਆ ਜਿਹੜੀ ਬਹੁਤ ਜ਼ਿਆਦਾ ਹੋ ਰਹੀ ਹੈ, ਤੇ ਉਹਦੇ ਲਈ Longowal ਪੈਸਟੀਸਾਈਡ ਵਾਸਤੇ ਕੀ ਲੈ ਕੇ ਆਏ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ।
Plus plus power plus plus ਬਈ।
ਓਕੇ।
ਬਹੁਤ ਹੀ ਸੋਹਣਾ ਟੈਕਨੀਕਲ ਹੈ, ਬਹੁਤ ਹੀ ਸੋਹਣਾ ਰਿਜ਼ਲਟ ਹੈ।
ਠੀਕ ਹੈ।
ਇਹਦਾ ਕੰਮ ਕੀ ਹੈ ਵੀਰੇ? ਇਹ ਪੱਤਾ ਲਪੇਟ ਗੋਭ ਦੀ ਸੁੰਡੀ, ਟਿੱਡਾ, ਕੋਈ ਭਮੱਕੜ, ਠੀਕ ਹੈ, ਮਿੱਤਰ ਕੀੜੇ ਨੂੰ ਛੱਡ ਕੇ ਬਾਈ ਸਾਰੇ ਸੁੰਡੀ ਤਰ੍ਹਾਂ ਦੇ ਕੰਮ ਕਰਦੀ ਹੈ ਇਹ।
ਅੱਛਾ। ਹਾਂ। ਅੱਛਾ।
ਕੋਈ ਗੋਭ 'ਚ ਬੈਠੀ ਹੋਵੇ, ਕੋਈ ਪੱਤਾ ਲਪੇਟ ਹੋਵੇ, ਜਿੱਦਾਂ ਦੀ ਵੀ ਆ, ਪਰ ਇਹਦੇ ਵਾਸਤੇ ਡੇਢ ਸੌ ਲੀਟਰ ਬਾਈ ਪਾਣੀ ਲਾਉਣਾ ਕਿੱਲੇ 'ਚ।
ਠੀਕ ਹੈ। ਓਕੇ। ਹੂੰ। ਠੀਕ ਹੈ।
ਠੀਕ ਹੈ, ਡੇਢ ਸੌ ਲੀਟਰ ਪਾਣੀ ਲੱਗੂਗਾ ਤਾਂ ਤੁਹਾਡੀ ਸੁੰਡੀ ਮਰੂ।
ਹਾਂ। ਅੱਛਾ।
ਕਿਉਂਕਿ ਕਈ ਬਾਈ ਕਰਾਈ ਕਿਸਾਨ ਵੀਰ ਕਰਾਈ ਵਾਲਿਆਂ ਤੋਂ ਕਰਾਉਂਦੇ ਨੇ, ਢੋਲਿਆਂ ਨਾਲ ਕਰਾਉਂਦੇ ਨੇ, ਉਹ ਲਾ ਕੇ ਚਾਰ ਪੰਪ ਬਾਈ, ਕਿਉਂ ਉਹਨਾਂ ਨੂੰ ਵੀ ਐ ਹੁੰਦਾ ਵੀ ਜੇ ਗਾਹਾਂ ਜਾ ਕੇ ਆਪਾਂ ਸਪਰੇਅ ਕਰੀਏ ਕਿਤੇ।
ਢੋਲਿਆਂ ਨਾਲ ਕਰਾਉਂਦੇ ਆ। ਹਾਂ।
ਠੀਕ ਆ, ਚਾਰ ਪੰਪਾਂ ਨਾਲ ਸੌ ਲੀਟਰ ਪਾਣੀ ਲਾ ਕੇ ਬਾਈ ਨਿਕਲ ਜਾਂਦੇ ਨੇ। ਫਿਰ ਦਿੱਕਤ ਆਉਂਦੀ ਆ ਕਿਸਾਨ ਵੀਰ ਨੂੰ ਵੀ ਯਾਰ ਸੁੰਡੀ ਨਹੀਂ ਮਰੀ ਸਾਡੀ।
ਠੀਕ ਹੈ। ਅੱਛਾ।
ਉਹ ਬਾਈ ਮਰਦੀ ਕਿਵੇਂ ਨਹੀਂ? ਪਾਣੀ ਤਾਂ ਜਾਂਦਾ ਨਹੀਂ ਗੋਹ ਤੱਕ ਬਾਈ, ਚਾਰ ਪੰਪ ਲਾ ਕੇ ਬਾਈ ਉਹ ਨਿਕਲ ਜਾਂਦੇ ਆ।
ਹਾਂ। ਠੀਕ ਹੈ।
ਡੇਢ ਸੌ ਲੀਟਰ ਬਾਈ ਤੁਹਾਡਾ ਪਾਣੀ ਲੱਗਣਾ ਚਾਹੀਦਾ ਕਿੱਲੇ 'ਚ।
ਓਕੇ।
ਪੱਤਾ ਲਪੇਟ, ਗੋਬ ਦੀ ਸੁੰਡੀ, ਟਿੱਡਾ, ਭੱਕੜ ਬਾਈ ਕੁਛ ਨਹੀਂ ਛੱਡਦੀ। ਟੌਪ ਦਾ ਰਿਜ਼ਲਟ ਆ ਬਾਈ, ਸਿਰੇ ਦਾ ਰਿਜ਼ਲਟ ਬਾਈ।
ਅੱਛਾ। ਤੇ ਪਾਣੀ ਖੜਾ ਕਿੰਨੇ ਟਾਈਮ ਲਈ ਹੋਣਾ ਚਾਹੀਦਾ ਵਾਹਣ ਦੇ ਵਿੱਚ?
ਬਾਈ ਤੁਹਾਡੇ ਵਾਹਣ 'ਚ ਪਾਣੀ ਚਾਹੀਦਾ ਉਦੋਂ ਮੌਕੇ ਤੇ ਜਦੋਂ ਸਪਰੇਅ ਕਰਨੀ ਹੈ।
ਠੀਕ ਹੈ।
ਠੀਕ ਹੈ, ਸਟਿੱਕਰ ਨਾਲ ਪਾਉਣਾ ਤੁਸੀਂ ਨੇ।
ਓਕੇ।
ਠੀਕ ਹੈ, ਤੇ ਵੀਹ ਲੀਟਰ ਪਾਣੀ ਚਾਹੇ ਵਿੱਚ ਘੱਟ ਲਾ ਦੇਵੇ ਬਾਈ ਕੋਈ ਵੀ ਕਿਸਾਨ ਵੀਰ, ਪਰ ਬੱਟਾਂ ਕੋਲੇ ਕੋਈ ਕੱਚ ਨਹੀਂ ਛੱਡਣੀ। ਬੱਟ-